ਸਤਿ ਸ੍ਰੀ ਅਕਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੀ ਸ਼ਹੀਦੀ ਦੇ ਜਿਹੜੇ ਦਿਨ ਨੇ, ਉਹ ਚੱਲ ਰਹੇ ਨੇ। ਉਹਨਾਂ ਦੀ ਲਾਸਾਨੀ ਸ਼ਹੀਦੀ ਨੂੰ ਸਾਰੀ ਦੁਨੀਆ ਨਤਮਸਤਕ ਹੋ ਰਹੀ ਹੈ। ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਉਸ ਸਮੇਂ ਦਾ ਗੀਤ ਹੈ ਮੈਂ ਲਿਖਿਆ, ਜਦੋਂ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਖਲੋ ਜਾਂਦੇ ਨੇ, ਤਾਂ ਉਸ ਸਮੇਂ ਦੀ ਜਿਹੜੀ ਗੱਲਬਾਤ ਹੈ, ਉਹ ਗੀਤ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਲਓ ਸੁਣੋ। ਹੋ ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਉਹ ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਉਸ ਘੜੀ ਜਲਾਦਾਂ ਦੇ ਹੋ ਰੰਗ ਪੀਲੇ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਉਹ ਦਿਲ ਲੱਗਣ ਪਹਾੜ ਜਿੱਡੇ, ਭਾਵੇਂ ਉਮਰ ਨਿਆਣੀ। ਦਿਲ ਲੱਗਣ ਪਹਾੜ ਜਿੱਡੇ, ਭਾਵੇਂ ਉਮਰ ਨਿਆਣੀ। ਪੋਤੇ ਮਾਂ ਗੁਜਰੀ ਦੇ ਖੜੇ ਛਾਤੀਆਂ ਤਾਣੀ, ਪੋਤੇ ਮਾਂ ਗੁਜਰੀ ਦੇ ਖੜੇ ਛਾਤੀਆਂ ਤਾਣੀ। ਉਹ ਪੱਥਰ ਦਿਲ ਢਲ ਕੇ ਵੀ ਅੱਜ ਮੋਮ ਸੀ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਸ਼ੇਰਾਂ ਨੂੰ ਤਾੜ ਰਿਹਾ ਸੀ ਸੂਬਾ ਕੁੱਤਾ, ਪੁੱਤ ਗੁਰੂ ਗੋਬਿੰਦ ਸਿੰਘ ਦੇ ਪਰ ਡਰੇ ਨਾ ਉੱਕਾ। ਉਹ ਪੁੱਤ ਗੁਰੂ ਗੋਬਿੰਦ ਸਿੰਘ ਦੇ ਪਰ ਡਰੇ ਨਾ ਉੱਕਾ। ਉੱਡਦੇ ਹੋਏ ਪੰਛੀ ਵੀ, ਉੱਡਦੇ ਹੋਏ ਪੰਛੀ ਵੀ ਹੋ ਤੱਕ ਪਾਗਲ ਹੋ ਗਏ, ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਸਭ ਸੋਚੀਂ ਪੈ ਗਏ ਸੀ, ਇਹ ਜ਼ੁਲਮ ਕੀ ਹੋਇਆ, ਉਹ ਭਾਣਾ ਕੀ ਵਰਤ ਰਿਹਾ, ਦਿਲ ਹਰ ਇੱਕ ਰੋਇਆ। ਭਾਣਾ ਕੀ ਵਰਤ ਰਿਹਾ, ਦਿਲ ਹਰ ਇੱਕ ਰੋਇਆ। ਨਿੱਕੀਆਂ ਏ ਜਿੰਦਾਂ ਦੇ, ਨਿੱਕੀਆਂ ਏ ਜਿੰਦਾਂ ਦੇ ਅੱਜ ਦੁਸ਼ਮਣ ਹੋ ਗਏ। ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਏ। ਜੋਰਾਵਰ ਸਿੰਘ ਫਤਿਹ ਖੜੇ ਫਤਿਹ ਬੁਲਾਉਂਦੇ, ਯੋਧੇ ਦਿਲਦਾਰ ਕਹੇ ਸੀ ਨਹੀਂ ਘਬਰਾਉਂਦੇ। ਉਹ ਯੋਧੇ ਬਲਬੀਰ ਕਹੇ ਸੀ ਨਹੀਂ ਘਬਰਾਉਂਦੇ। ਉਹ ਸਰਹੰਦ ਦੀਆਂ ਕੰਧਾਂ ਨੇ, ਸਰਹੰਦ ਦੀਆਂ ਕੰਧਾਂ ਨੇ ਦੋ ਚੰਦ ਲੁਕੋ ਲਏ। ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਤੇ ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ। ਉਸ ਘੜੀ ਜਲਾਦਾਂ ਦੇ, ਉਸ ਘੜੀ ਜਲਾਦਾਂ ਦੇ ਉਹ ਰੰਗ ਪੀਲੇ ਹੋ ਗਏ। ਜਦ ਵਿੱਚ ਦੀਵਾਰਾਂ ਦੇ ਦੋ lal ਖਲੋ ਗਏ, ਧਰਤੀ ਵੀ ਕੰਬ ਗਈ, ਅਸਮਾਨ ਵੀ ਰੋਵੇ।